ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਮ ਆਦਮੀ ਪਾਰਟੀ ਤੇ ਤੰਜ ਕੱਸਦਿਆਂ ਕਿਹਾ ਕਿ ਇਹ ਬਹੁਤ ਹੀ ਮੰਦਭਾਗਾ ਹੈ ਕਿ ਆਮ ਆਦਮੀ ਪਾਰਟੀ ਸਿੱਖਿਆ ਤੇ ਵੀ ਰਾਜਨੀਤੀ ਕਰ ਰਹੀ ਹੈ।
ਬਹੁਤ ਦੁਰਭਾਗਯਪੂਰਨ ਹੈ ਕਿ ਪੰਜਾਬ ਦੇ 10ਵੀਂ ਦੀ ਕੁਐਸਚਨੇਅਰ ਦੇ ਅੰਦਰ ਜਿਹੜਾ ਬੋਰਡ ਦਾ ਐਗਜ਼ਾਮ ਹੈ, ਪੋਲੀਟੀਕਲ ਸਾਇੰਸ ਦੀ ਕੁਐਸਚਨੇਅਰ 'ਚ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮ ਦੱਸੋ। 8 ਨੰਬਰ ਦਾ ਕੁਐਸਚਨ ਹੈ। 2 ਨੰਬਰ ਦਾ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ ਸੀ? ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਜਦੋਂ ਦੀ ਕੇਜਰੀਵਾਲ ਸਾਹਿਬ ਦੀ ਆਪ ਦਾ ਪਾਰਟੀ ਦੀ 36 ਮਹੀਨੇ ਹੋ ਗਏ ਸਰਕਾਰ ਆਈ ਹੈ, ਪੰਜਾਬ ਉਲਟੇ ਗੇਅਰ 'ਚ ਚੱਲ ਰਿਹਾ ਹੈ। ਕੋਈ ਨਵਾਂ ਕੰਮ ਤੁਸੀਂ ਨਹੀਂ ਕੀਤਾ, ਉਲਟਾ ਪੰਜਾਬ ਨੂੰ ਉਲਟੇ ਗੇਅਰ 'ਚ ਪਾਤਾ। ਪੰਜਾਬ ਦੇ ਭਵਿੱਖ, ਸਾਡੇ ਬੱਚਿਆਂ ਨਾਲ ਤੁਸੀਂ ਹੁਣ ਖਿਲਵਾੜ ਕਰ ਰਹੇ ਹੋ, ਜਿਹੜਾ ਬਰਦਾਸ਼ਤ ਨਹੀਂ ਹੋਏਗਾ। ਪੋਲੀਟੀਕਲ ਸਾਇੰਸ ਦੇ 8 ਨੰਬਰ ਦੇ ਕੁਐਸਚਨ ਔਰ 2 ਨੰਬਰ ਦੇ ਕੁਐਸਚਨ ਆਮ ਆਦਮੀ ਪਾਰਟੀ ਬਾਰੇ ਦੱਸਣਾ ਸੀ, ਔਰ ਤੁਸੀਂ ਬੱਚਿਆਂ ਨੂੰ ਦਿਸ਼ਾ ਦੇਣ ਦੇ ਬਜਾਏ ਗੌਰਵਮਈ ਗੁਰੂਆਂ ਦਾ, ਸਾਹਿਬਜ਼ਾਦਿਆਂ ਦਾ, ਪੰਜਾਬ ਦੇ ਇਤਿਹਾਸ ਦਾ, ਸੁਨਹਿਰੇ ਭਵਿੱਖ ਦਾ ਵਾਸਤੇ ਤਿਆਰ ਕਰੋ, ਜਦ ਕਿ ਤੁਸੀਂ ਪਾਠ्यक्रਮ 'ਚ ਆਪਣੀ ਜਾਲਸਾਜ਼ੀਆਂ ਪੜ੍ਹਾਉਣਾ ਚਾਹ ਰਹੇ ਹੋ, 12ਵੀਂ ਦੇ ਬੱਚੇ ਨੂੰ ਮਿਸਗਾਈਡ ਕਰ ਰਹੇ ਹੋ। ਆਖਰ ਕਿਸ ਕਾਰਨ ਜਿਹੜਾ ਪਾਠ्यक्रਮ 'ਚ ਹੀ ਨਹੀਂ ਸੀ, ਔਰ ਤੇ ਕੁਐਸਚਨ ਕਿਸ ਤਰ੍ਹਾਂ ਬਣ ਗਿਆ? ਆਖਰ ਕਿਸ ਕਾਰਨ ਬੱਚਿਆਂ ਤੋਂ ਬੋਰਡ ਦੀ ਪ੍ਰੀਖਿਆ 'ਚ ਇਹੋ ਜਿਹਾ ਸਵਾਲ ਪੁੱਛਿਆ ਗਿਆ? ਭਗਵੰਤ ਮਾਨ ਸਾਹਿਬ, ਸਿੱਖਿਆ ਨੂੰ ਰਾਜਨੀਤੀਕਰਨ ਨਾ ਕਰੋ। ਪੰਜਾਬ ਦੇ ਸਕੂਲ ਐਜੂਕੇਸ਼ਨ ਬੋਰਡ ਨੂੰ ਆਮ ਆਦਮੀ ਪਾਰਟੀ ਦਾ PRO ਨਾ ਬਣਾਓ।